ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਇਹ ਟਾਈਮ ਸਵੇਰ ਦੇ ਪੰਜ ਵੱਜ ਕੇ ਵੀਹ ਮਿੰਟ ਦਾ ਹੈ ਤੇ ਆਪਾਂ ਖੇਤ ਦੇ ਵਿੱਚ ਘੁੰਮ ਰਹੇ ਹਾਂ ਤੇ ਅੱਜ ਮੌਸਮ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈ, ਕਿਉਂਕਿ ਅੱਜ ਬੱਦਲਵਾਈ ਵੀ ਹੈ, ਨਾਲੇ ਹਲਕੀ ਹਲਕੀਆਂ ਬੂੰਦਾਂ ਵੀ ਪੈ ਰਹੀਆਂ ਨੇ ਤੇ ਗਰਮੀ ਤੋਂ ਥੋੜ੍ਹੀ ਰਾਹਤ ਮਿਲੂਗੀ ਸਾਰਿਆਂ ਨੂੰ। ਤੇ ਇਸ ਕਰਕੇ ਨਾ ਸਵੇਰੇ ਸਵੇਰੇ ਦਿਲ ਕਰ ਰਿਹਾ ਇੱਥੇ ਨਾ ਘੁੰਮਦੇ ਹੋਏ ਸਕੂਨ ਹੀ ਅਲੱਗ ਮਿਲ ਰਿਹਾ, ਕਿਉਂਕਿ ਠੰਡੀ ਠੰਡੀ ਹਵਾ ਲੱਗ ਰਹੀ ਹੈ। ਨਹੀਂ ਤਿੰਨ ਚਾਰ ਦਿਨ ਹੋਏ ਤਾਂ ਬਿਲਕੁਲ ਲੂ ਨੇ ਪਰੇਸ਼ਾਨ ਕਰ ਰੱਖਿਆ ਸੀ। ਸਵੇਰੇ ਵੀ ਜਦੋਂ ਉੱਠਦੇ ਸੀ, ਸਵੇਰ ਵੀ ਗਰਮ ਹਵਾ ਹੁੰਦੀ ਸੀ, ਦਿਨ 'ਚ ਤਾਂ ਗਰਮ ਹਵਾ ਚੱਲਣੀ ਹੈ। ਤੇ ਆਪਾਂ ਵੈਸੇ ਤਾਂ ਘੁੰਮਣ ਪਰੇ ਜਾਂਦੇ ਸੀ, ਲੇਕਿਨ ਅੱਜ ਬੂੰਦਾਂ ਪੈਣੇ ਕਰਕੇ ਨਾ ਮੈਂ ਬੱਚਿਆਂ ਨੂੰ ਨਹੀਂ ਉਠਾਲਿਆ ਕਿ ਬੂੰਦਾਂ ਪੈ ਰਹੀਆਂ ਨੇ, ਅਗਰ ਚਲੇ ਗਏ ਤਾਂ ਮੀਂਹ ਨੇ ਘੇਰ ਲੈਣਾ, ਬਹੁਤ ਔਖਾ ਹੋ ਜਾਣਾ ਘਰ ਤੱਕ ਆਉਣਾ। ਇਸ ਕਰਕੇ ਆਪਾਂ ਇੱਥੇ ਘੁੰਮ ਰਹੇ ਹਾਂ। ਚਲ ਜੀ, ਆਪਾਂ ਸੈਰ ਕਰਕੇ ਫਿਰ ਲੱਗਾਂਗੇ ਆਪਣੇ ਡੇਲੀ ਦੀ ਰੂਟੀਨਾਂ ਦੇ ਵਿੱਚ। ਚਲੋ ਜੀ, ਮਿਲਦੇ ਹਾਂ ਥੋੜ੍ਹੀ ਦੇਰ ਤੱਕ।
ਲਓ ਜੀ, ਸਵੇਰ ਦੇ ਕੰਮ ਆਪਾਂ ਨੇ ਨਿਬੇੜ ਦਿੱਤੇ। ਸੈਰ ਤੋਂ ਬਾਅਦ ਆ ਕੇ ਕੈਮਰਾ ਨਹੀਂ ਚੱਕਿਆ ਫੋਨ ਆਪਾਂ ਨੇ ਆਪਾਂ ਨੇ ਸਾਰਾ ਕੰਮ ਨਿਬੇੜ ਦਿੱਤਾ। ਅੱਜ ਮੇਰਾ ਕੰਮ ਥੋੜ੍ਹਾ ਜਲਦੀ ਹੀ ਨਿਬੜਿਆ, ਅੱਗੇ ਤਾਂ ਬਾਰਾਂ ਵੱਜ ਜਾਂਦੇ ਨੇ, ਅੱਜ ਗਿਆਰਾਂ ਵਜੇ ਆਪਾਂ ਨੇ ਭੱਜ ਭੱਜ ਕੇ ਕੰਮ ਨਿਬੇੜ ਦਿੱਤਾ, ਕਿਉਂਕਿ ਅੱਜ ਕੱਪੜੇ ਨਹੀਂ ਸੀ। ਜਿੱਦਣ ਕੱਪੜੇ ਹੁੰਦੇ ਨੇ ਉਦਣ ਕੰਮ ਡਬਲ ਹੋ ਜਾਂਦਾ ਹੈ। ਚਲੋ ਜੀ, ਇਹ ਕੰਮ ਨਿਬੇੜ ਦਿੱਤੇ। ਅੱਜ ਬਣਾਉਣਾ ਆਪਾਂ ਨੇ ਸਾਗ। ਆਪਾਂ ਰਾਤ ਗਏ ਸੀ ਮੰਡੀ ਦੇ ਵਿੱਚ, ਆਪਾਂ ਸਬਜ਼ੀਆਂ ਵੇਖੀਆਂ, ਸਬਜ਼ੀਆਂ ਦੇ ਵਿੱਚ ਸਾਨੂੰ ਕੁਝ ਪਸੰਦ ਪਸੰਦ ਨਹੀਂ ਆਇਆ ਆਇਆ ਕਿ ਬੱਚੇ ਨਾ ਘੀਆ ਖਾਂਦੇ, ਬੈਂਗਣ ਵੀ ਨਹੀਂ ਖਾਂਦੇ, ਕਈ ਸਬਜ਼ੀਆਂ ਇੱਦਾਂ ਦੀਆਂ ਜਿਹੜੇ ਬੱਚੇ ਨਹੀਂ ਖਾਂਦੇ। ਅਤੇ ਫਿਰ ਮੈਨੂੰ ਤੰਦਲਾ ਦਿਖਿਆ, ਤੰਦਲੇ ਦਾ ਸਾਗ ਬਣਾਵਾਂਗੇ ਅੱਜ, ਇਹ ਗਰਮੀਆਂ ਦਾ ਸਾਗ ਹੈ। ਅਤੇ ਹੁਣ ਇਹਨੂੰ ਸਮਾਰ ਸਮੂਰ ਕੇ ਧਰ ਦਿੰਦੇ ਹਾਂ, ਸ਼ਾਮ ਨੂੰ ਕਰਦੇ ਹਾਂ ਫਿਰ ਇਹਦੀ ਤਿਆਰੀ। ਅਤੇ ਫਿਰ ਉਹਦੇ ਬਾਅਦ ਆਉਣੀ ਆ ਮੈਂ ਮਸ਼ੀਨ 'ਤੇ, ਦੂਜਾ ਸੂਟ ਆਪਾਂ ਨੇ ਕਟਿੰਗ ਕਰ ਲਿਆ ਅਤੇ ਉਹ ਸੀਵਾਂਗੇ। ਚਲੋ ਜੀ, ਇਹ ਛਾਂਟ ਲੈਂਦੇ ਹਾਂ ਫਟਾਫਟ, ਫਿਰ ਮਿਲਾਂਗੇ ਥੋੜ੍ਹੀ ਦੇਰ ਤੱਕ। ਜੀ ਸਾਗ ਆਪਾਂ ਨੇ ਛਾਂਟ ਦਿੱਤਾ, ਦੇਖੋ ਕੁਆੜ ਜ਼ਿਆਦਾ ਨਿਕਲਿਆ ਅਤੇ ਤੰਦਲੇ ਦਾ ਪੱਤਾ ਥੋੜ੍ਹਾ। ਚਲੋ ਜੀ, ਜਿੰਨਾ ਵੀ ਇੱਕ ਡੰਗ ਦਾ, ਦੋ ਡੰਗ ਦਾ ਸਰੂਗਾ, ਉਨਾ ਹੀ ਬਹੁਤ ਹੈ। ਅਤੇ ਤਿੰਨ ਗੁੱਛੀਆਂ ਲੈ ਕੇ ਆਈ ਸੀ ਮੈਂ, ਇਹਦੇ 'ਚ ਕਬਾੜ ਜ਼ਿਆਦਾ ਹੁੰਦਾ ਹੈ ਛਾਂਟਣੇ 'ਚ ਨਿਕਲਿਆ ਅਤੇ ਇਹ ਨਿਕਲਿਆ। ਚਲੋ ਇਹਨੂੰ ਧੋ ਕੇ ਆਪਾਂ ਨਿਚੋੜਨਾ ਧਰ ਦਿੰਦੇ ਹਾਂ, ਫਿਰ ਕੱਟਾਂਗੇ ਜਦੋਂ ਪਾਣੀ ਨਿੱਤਰ ਜਾਊਗਾ, ਤੇ ਇਹਨੂੰ ਸਿੱਟ ਕੇ ਆਉਂਦੇ ਹਾਂ ਬਾਹਰ। ਟਾਈਮ ਹੈ ਹੁਣ ਸ਼ਾਮ ਦਾ, ਅੰਧੇਰਾ ਹੋਣ ਵਾਲਾ ਹੈ ਅਤੇ ਆਪਾਂ ਕੰਮਾਂ 'ਚ ਲੱਗੇ ਰਹੇ ਅਤੇ ਫਿਰ ਟਾਈਮ ਹੀ ਨਹੀਂ ਲੱਗਿਆ ਸ਼ੂਟ ਕਰਨੇ ਦਾ। ਅਤੇ ਹੁਣ ਸਿੱਧੇ ਆਪਾਂ ਆਏ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਸਾਗ ਸਾਡਾ ਬਣ ਗਿਆ। ਆਪਾਂ ਕੁੱਕਰ ਦੇ ਵਿੱਚ ਬਣਾਇਆ ਹੋਇਆ, ਕਿਉਂਕਿ ਤੰਦਲੇ ਦਾ ਸਾਗ ਕੁੱਕਰ ਦੇ ਵਿੱਚ ਐਨ ਵਧੀਆ ਬਣਦਾ ਹੈ। ਅਤੇ ਆਪਾਂ ਤੜਕਾ ਤਿਆਰ ਕਰ ਦਿੱਤਾ, ਹੁਣ ਤੜਕਾ ਲਗਾਵਾਂਗੇ, ਫਿਰ ਬਣਾਵਾਂਗੇ ਫਟਾਫਟ ਰੋਟੀਆਂ। ਲਓ ਜੀ, ਰੋਟੀ ਆਪਾਂ ਨੇ ਤਿਆਰ ਕਰ ਦਿੱਤੀ। ਇੱਕ ਕੌਲੀ ਦੇ ਵਿੱਚ ਪਾ ਲਿਆ ਆਪਾਂ ਨੇ ਦੇਸੀ ਘੀ ਅਤੇ ਇੱਕ ਦੇ ਵਿੱਚ ਮੱਖਣੀ, ਅਤੇ ਰੋਟੀ ਤਿਆਰ ਹੈ। ਹੁਣ ਦਿੰਦੇ ਆ ਫਟਾਫਟ ਅੰਦਰ ਰੋਟੀ ਨਾ ਮੰਨਤ। ਚਲੋ ਜੀ, ਮਿਲਦੇ ਹਾਂ ਥੋੜ੍ਹੀ ਦੇਰ ਤੱਕ, ਖਿਲਾਉਂਦੇ ਆ ਇਹਨਾਂ ਨੂੰ ਗਰਮਾ ਗਰਮ ਰੋਟੀਆਂ।